ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਜਾਇਜ਼ ਹੀ ਹੁੰਦੇ ਆ। ਅੱਜ ਵੀ ਬਾਈ ਦੱਸਦਾ ਕਿ ਮੁੱਲ ਜਮਾਂ ਛੋਟੇ ਛੋਟੇ ਹੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ Moga। phone number ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
Mobile number ਠੀਕ ਹੈ ਜੀ, ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂਜੀ, ਉਹਦੀ ਗੱਲ ਜੀ।
ਅੱਜ ਫਿਰ ਮੁੱਲ
ਅੱਜ ਜਮਾਂ ਇੰਨੇ ਇੰਨੇ ਮੁੱਲ ਹੀ ਕਰਨੇ ਆ, ਜਮਾਂ ਹੀ ਇੰਨੇ ਇੰਨੇ।
ਛੋਟੇ ਛੋਟੇ ਮੁੱਲ ਫਿਕਸ ਹੀ ਆ।
ਨਹੀਂ ਕਰਾਂਗੇ ਮਾਨਤਾਨ ਆਇਆ ਦਾ।
ਠੀਕ ਆ ਜੀ।
ਹਾਂਜੀ।
ਤੇ ਜਰਸੀ ਤੋਂ ਸ਼ੁਰੂ ਕਰਦੇ ਹਾਂ ਬਾਈ, ਸੂਈ ਸਵਾਈ ਤੋਂ। ਸੂਆ ਕਿੰਨਵਾਂ ਹੈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਚਾਰ ਪੰਜ ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਬਾਈ, ਨਾੜੂਆ ਨਾਲ ਆ ਬੱਚੇ ਦੇ, ਉਹ ਲੱਗਾ ਵਾ ਦਿਖਾ ਦੀ।
ਮਗਰ ਠੀਕ ਆ ਜੀ, ਆਪਾਂ ਦਿਖਾ ਦਿੰਦੇ ਆ। ਨਾੜੂਆ ਚੈੱਕ ਕਰ ਸਕਦੇ ਹੋ ਨਾਲ ਆ।
ਆ ਵੀ
ਠੀਕ ਆ ਜੀ। ਤੇ ਹੁਣ ਬੋਲਾ ਬੌਲਾ ਕਿ ਦੁੱਧ ਹੈ ਜੀ?
ਚਾਹੇ ਕੋਈ ਬੌਲਾ ਸਮਝ ਲੈ, ਚਾਹੇ ਦੁੱਧ ਸਮਝ ਲੈ, ਦਸ ਕਿਲੋ ਆਪਣੇ ਘਰੋਂ ਦਾ ਅਗਲਾ ਦੋ ਟਾਈਮ ਤਿੰਨ ਟਾਈਮ ਮਿਣ ਕੇ ਲਿਜਾਵੇ।
ਠੀਕ ਹੈ ਜੀ।
ਬਾਅਦ ਚੋਂ ਆਪਣੀ ਜਦੋਂ ਗਿੱਟ ਬਾਹਰ ਹੋ ਗਈ ਫੇਰ ਨਹੀਂ ਗਾਰੰਟੀ ਕੋਈ।
ਠੀਕ ਹੈ ਜੀ। ਘਰ
ਆਪਣੇ ਘਰੇ ਤਸੱਲੀ ਕਰੇ ਯਾਰ, ਆਪਾਂ ਜਵਾਬ ਨਹੀਂ ਦਿੰਦੇ ਅਗਲੇ ਨੂੰ।
ਠੀਕ ਹੈ ਜੀ। ਥਣ
ਚੰਗੀ ਲੱਗਦੀ ਲੈ ਜੇ, ਨਹੀਂ ਮਾੜੀ ਲੱਗਦੀ ਇੱਥੇ ਖੜੀ ਰਹਿਣ ਦੇ।
ਉਹ ਤਾਂ ਸਹੀ ਗੱਲ ਹੈ ਜੀ।
ਹਾਂਜੀ।
ਥਣਾਂ ਦੀ ਓਕੇ ਹੈ ਜੀ?
ਥਣਾਂ ਦੀ ਯਾਰ ਲੈ ਆਪਾਂ ਪਹਿਲਾਂ ਹੀ ਕਰਾ ਦਿੰਦੇ ਤਸੱਲੀ, ਲੈ ਬੱਕਰੀ ਵਰਗੀ ਲੈ।
ਠੀਕ ਹੈ ਜੀ। ਲਓ ਜੀ, ਜਿਵੇਂ ਮਰਜ਼ੀ ਬਹਿ ਜਾ।
ਲੈ
ਓਕੇ, ਮਗਰਲੇ ਥਣਾਂ 'ਚ ਵੀ ਮਾਰ ਦੀ। ਓਕੇ ਜੀ।
ਮੋਗੇ ਵਾਂਗੂ ਵਰਦੀ ਆ।
ਦਸ ਕਿਲੋ ਨੈਟ ਕੰਡੇ ਵਾਲਾ ਤਿਆਰ, ਤੋਰ ਕੇ ਦਿਖਾ ਦਿਓ ਜੀ। ਦੂਜਾ ਸੂਆ, ਚਾਰ ਦਿਨ ਹੋ ਗਏ ਬਾਈ ਸੂਈ ਨੂੰ?
ਪੰਜ ਛੇ ਦਿਨ ਹੋ ਗਏ, ਪੰਜ ਕੁ।
ਪੰਜ ਪੰਜ ਛੇ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਏ। ਬਾਕੀ ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਚਾਰ ਮਿੰਟ ਦਾ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਬਾਈ ਦੱਸਦਾ ਕਿ ਮੇਰੇ ਘਰੇ ਚਾਹੇ ਚਾਰ ਟਾਈਮ ਚੋਲਿਓ, ਛੇ ਚੋਲਿਓ, ਅੱਠ ਚੋਲਿਓ, ਦਸ ਚੋਲਿਓ, ਮੇਰੇ ਘਰੇ ਮੇਰੀ ਜ਼ਿੰਮੇਵਾਰੀ ਆ ਬਈ ਦਸ ਕਿੱਲੋ ਬੌਲਾ ਤਿਆਰ ਹੋਊਗਾ।
ਫੇਸ ਕੁਆਲਿਟੀ ਦੇਖ ਬਾਈ,
ਬਾਕੀ ਜਰਸੀ ਚੰਗੀ ਆ, ਕੱਦ ਵਾਲੀ ਆ, ਸੋਹਣੀ ਫੇਸ ਕੁਆਲਿਟੀ ਬੋਦੀ ਵਾਲੀ।
ਬੋਦੀ ਵਾਲੀ ਆ।
ਬਾਕੀ ਛੋਟਾ ਕੰਨ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਇਹ ਚੌਦਾਂ ਕਿਲੋ ਦੇ ਜੂ, ਇਹਨੇ ਪਹਿਲਾਂ ਨੇ ਬਾਰਾਂ ਕਿਲੋ ਦਿੱਤਾ।
ਠੀਕ ਆ ਜੀ। ਬਾਕੀ ਸੇਵਾ ਦਾ। ਬਾਕੀ ਅਡਰ ਦੀ ਕੁਆਲਿਟੀ ਵੀ ਸੋਹਣੀ ਆ, ਦੇਖ ਸਕਦੇ ਹੋ, ਕੱਟ ਵਾਲਾ ਸੋਹਣੀ ਸੋਹਣਾ ਗੁਲਾਬੀ ਹਵਾਨਾ। ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੇ ਜੂਗੀ, ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ। ਥਣਾਂ ਦੀ ਓਕੇ ਆ, ਤੁਹਾਨੂੰ ਧਾਰਾਂ ਮਾਰ ਕੇ ਦਿਖਾ ਹੀ ਦਿੱਤੀਆਂ ਹੈਗੀਆਂ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਬਿਆਲੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਹੋ ਜੂ ਮਾਨਤਾਨ ਜੀ?
ਚਾਲੀ ਦੀ ਦੇ ਦਿਆਂਗੇ ਯਾਰ।
ਠੀਕ ਆ ਜੀ, ਲਓ ਜੀ, ਬਿਆਲੀ ਹਜ਼ਾਰ ਮੁੱਲ ਆ, ਚਾਲੀ ਦੀ।
ਪਰ ਇਹ ਇਹ ਮੁੱਲ ਬਾਈ ਕਿਸੇ ਨੇ ਨਹੀਂ ਦੇਣਾ ਜਿਹੜਾ ਆਪਾਂ ਦੇ ਤੇ।
ਸਹੀ ਗੱਲ ਹੈ।
ਆਪਣੇ ਪਹਿਲਾਂ ਵੀ ਤਾਂ ਹੀ ਪਹਿਲੇ ਫੋਨਾਂ ਤੇ ਪਸ਼ੂ ਵੇਚਦੇ ਆ।
ਚਾਲੀ ਹਜ਼ਾਰ ਚ ਜਰਸੀ ਮਿਲਣੀ ਨਹੀਂ ਦਸ ਕਿਲੋ ਬੌਲੇ ਵਾਲੀ। ਬਾਈ ਦੇ ਘਰੋਂ ਤਸੱਲੀ ਕਰਕੇ ਲੈ ਜਾਓ, ਚਾਲੀ ਹਜ਼ਾਰ ਦੀ ਯੈਸ ਨੋ ਆ, ਦੋ ਹਜ਼ਾਰ ਰੁਪਈਆ ਚੈਨਲ ਦੇ ਮੂੰਹ ਨੂੰ ਲੈਸ। ਠੀਕ ਹੈ ਜੀ, ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਪਿਆ ਪਹਿਲਣ ਆ, ਪਲੂਣ ਆ, ਮੂੰਹ ਤੋਂ ਦੋ ਦੰਦ ਆ, ਪਿੰਕ ਨੋਜ਼ ਵਾਲੀ ਵੱਛੀ ਆ।
ਜੀ ਦੰਦੋ ਜੀ। ਦੰਦ ਮੂੰਹ ਤੋਂ ਦੋ ਦੰਦ, ਟਾਈਮ ਕਿੰਨਾ ਲੈ ਜੂ ਬਈ ਹਜੇ?
ਹਜੇ ਬਾਈ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ। ਇਹ ਵਪਾਰੀ ਵੀਰਾਂ ਵਾਸਤੇ ਆਫਰ ਆ, ਜੇ ਕੋਈ ਘਰੇ ਰੱਖਣ ਵਾਲਾ ਲੈ ਜੇ ਤਾਂ ਉਹਦੇ ਵਾਸਤੇ ਤਾਂ ਆਫਰ ਹੈਗੀ ਹੈਗੀ, ਵਪਾਰੀ ਵੀਰਾਂ ਵਾਸਤੇ ਜਿਹਨੇ ਸਾਂਭ ਕੇ ਵੇਚਣੀ ਆ ਉਹਨੂੰ ਆਫਰ ਆ, ਵੱਛੀ ਪੰਜਾਹ ਹਜ਼ਾਰ ਦੀ ਵਿਕੂਗੀ।
ਠੀਕ ਹੈ, ਠੀਕ ਹੈ ਜੀ, ਸਹੀ ਹੈ, ਜਿੱਦੇ ਤਿਆਰ ਹੋ ਗਈ।
ਹਾਂਜੀ,
ਬੱਚੇ ਦੀ ਖੂਬਸੂਰਤੀ ਬਹੁਤ ਆ ਜੀ, ਬਰੀਡ ਵੀ ਚੰਗੀ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਕੋਈ ਸ਼ਾਕ ਨਹੀਂ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ।
ਥਣ ਕੁਆਲਿਟੀ ਦੇਖ ਬਾਈ ਕਿੰਨੀ ਸੋਹਣੀ।
ਕਿੰਨੇ ਦਿਨ ਲੈ ਜੂ ਬਈ ਹਜੇ?
ਦਸ ਤਰੀਕ ਨੂੰ ਦਿਨ ਪੂਰੇ ਆ ਬਾਈ,
ਹਜੇ ਤਾਂ ਦਿਨ ਬਹੁਤ ਪਏ, ਗਿਆਰਾਂ ਦਿਨ ਬਾਕੀ ਆ ਜੀ, ਹਜੇ ਇਕੱਤੀ ਤਰੀਕ ਹੋ ਗਈ ਆ, ਲਾਉਣ ਹੀ ਲੱਗੀ।
ਹਜੇ ਤਾਂ ਲਾਉਣ ਹੀ ਲੱਗੀ ਆ।
ਫੇਸ ਕੁਆਲਿਟੀ ਚੈੱਕ ਕਰੋ ਜੀ, ਪਿੰਕ ਨੋਜ਼ ਵਾਲੀ, ਬਾਕੀ ਹਵਾਨਾ ਬਹੁਤ ਸੋਹਣਾ ਗੁਲਾਬੀ ਤਿਆਰ ਕਰਦੀ ਹੁੰਦੀ ਆ।
ਪਿੰਕ ਨੋਜ਼ ਵਾਲੀ ਆ ਵੀ।
ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਗੱਲਾਂ ਕਰਾਉਣੀਆਂ ਜੀ ਗਾਂ ਨੇ, ਕਿਉਂਕਿ ਹਵਾਨੇ ਦੀ ਖੂਬਸੂਰਤੀ ਬਹੁਤ ਆ, ਆਪ ਵੀ ਚੰਗੀ ਆ, ਉਨੀ ਜ਼ਿਆਦਾ ਹਵਾਨੇ ਦੀ ਖੂਬਸੂਰਤੀ ਆ। ਮੁੱਲ ਬਈ ਅੱਜ ਦਾ ਜਮਾ ਜਾਇਜ਼।
ਯਾਰ ਇਹ ਤਾਂ ਪੰਜਾਹ ਹਜ਼ਾਰ ਦੀ ਭਲਾ ਅੱਜ ਵੀ ਵੇਚ ਲਈਏ, ਪਰ ਵਪਾਰੀ ਵੀਰਾਂ ਵਾਸਤੇ ਆਪਾਂ ਛੱਡਣਾ, ਇਹ ਆਪਾਂ ਪੰਤਾਲੀ ਚੋਂ ਹਜ਼ਾਰ ਰੁਪਈਆ ਛੱਡ ਦਿਆਂਗੇ।
ਠੀਕ ਹੈ ਜੀ, ਚੁਤਾਲੀ ਹਜ਼ਾਰ ਦੀ ਐਸ ਨੂੰ।
ਹਾਂਜੀ ਹਾਂਜੀ, ਹੋਰ ਵੀ ਮਾਨਤਾਨ ਕਰ ਦਿਆਂਗੇ ਇਹਦਾ।
ਠੀਕ ਹੈ ਜੀ, ਪੰਤ ਚੁਤਾਲੀ ਹਜ਼ਾਰ ਚੋਂ ਪੰਤਾਲੀ ਹਜ਼ਾਰ ਚੋਂ ਹਜ਼ਾਰ ਰੁਪਇਆ ਛੋੜ ਆ, ਆਏ ਗਏ ਨੂੰ ਖੁਸ਼ ਹੋ ਕੇ ਜਿੰਨੀ ਛੋਟ ਛੱਪਾ ਬਾਈ ਕਰੂਗਾ ਮਨਜ਼ੂਰ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਦ ਕਾਠ ਵੀ ਠੀਕ ਆ ਜੀ, ਮੂੰਹ ਤੋਂ ਦੋ ਦੰਦ ਦਾ ਚੈੱਕ ਤੁਸੀਂ ਕਰ ਲਿਓ ਆ ਕੇ। ਇੱਕ ਮੱਝ ਬਾਈ ਦੀ ਸੇਲ ਆ। ਸੂਆ ਕਿੰਨਵਾਂ ਸੂਈ ਆ ਬਾਈ?
ਚੌਥੇ ਸੂਏ ਬਾਈ ਸੂਈ ਆ ਇਹ ਸੁਬਾਹ ਤਿੰਨ ਵਜੇ।
ਜੇਰ ਡਨ ਆ ਜੀ।
ਜੇ ਡਨ ਆਪਣੇ ਕੋਲ ਵੀਡੀਓ ਹੈਗੀ ਆ, ਕੱਟੀ ਦਿੱਤੀ ਐ ਵੀ।
ਠੀਕ ਹੈ, ਮਗਰ ਸੋਹਣੀ ਕਾਲੀ ਆ ਬਈ ਸਾਰੀ ਕੱਟੀ।
ਮੈਂ ਨਾ ਯਾਰ ਪਿਓਰ ਆ ਮੁਰਾ ਦੀ ਕੱਟੀ, ਬਹੁਤ ਚੰਗੀ ਆ।
ਠੀਕ ਆ ਜੀ, ਪਿਓਰ ਚੰਗੀ ਕੱਟੀ ਆ। ਤੇ ਜੇ ਕਿੰਨਾ ਬੋਲਾ ਤਿਆਰ ਆ ਬਾਈ,
ਬੋਲਾ ਤਾਂ ਬਾਈ ਆਪਾਂ ਹਜੇ ਚਾਰ ਕੁ ਕਿਲੋ ਹੀ, ਤਿੰਨ ਕਿਲੋ ਚੋਇਆ ਕੋ ਕੱਟੀ ਨੂੰ ਪਿਆ ਸਮਝ ਲੈ, ਚਾਰ ਕੁ ਕਿਲੋ ਕੱਢਿਆ, ਕਿਲੋ ਕੱਟੀ ਜਾਊਗੀ ਹੋਊਗੀ।
ਕਿੰਨਾ ਕੁ ਬਾਜੂ ਦੁੱਧ ਦੀ?
ਦੁੱਧ ਤਾਂ ਬਾਈ ਬਾਰਾਂ ਤੇਰਾਂ ਕਿਲੋ ਪਾ ਜਾਊਗੀ। ਪਰ ਇਹ ਚ ਇੱਕ ਫਾਲਟ ਆਪਾਂ ਪਹਿਲਾਂ ਦੱਸ ਕੇ ਦੇਣਾ, ਜਿਹੜਾ ਜਿਹੜਾ ਇਹਦਾ ਕਬਹਿਣੀ ਵਾਲਾ ਥਣ ਹੈ ਉਹਦੇ ਨਾਲ ਮਾੜਾ ਜਿਹਾ ਸਰੂ ਆ ਉਹ ਸਿੰਦਾ।
ਠੀਕ ਆ ਜੀ, ਹਾਂਜੀ, ਦੁੱਧ ਹੁੰਦਾ
ਹਾਂਜੀ, ਮਾੜਾ ਜਿਹਾ ਸਰੂ ਹੈਗਾ।
ਮਾੜਾ ਜਿਹਾ ਹੀ, ਬਾਹਲਾ ਨੀ ਗਾ।
ਆਪਾਂ ਬਾਈ ਗੱਭਣ ਲਈ ਸੀਗੀ, ਆਪਾਂ ਨੂੰ ਪਤਾ ਨਹੀਂ ਲੱਗਾ, ਆਪਾਂ ਹੁਣ ਦੱਸ ਕੇ ਦੇਣੀ।
ਠੀਕ ਆ, ਸਹੀ ਗੱਲ ਆ, ਦੱਸ ਕੇ ਦਿੱਤੀ ਚੰਗੀ ਹੁੰਦੀ।
ਕੋਈ ਘਰੋਂ ਨਾ ਯਾਰ ਮੁੜੇ ਅਗਲਾ ਕਹੇ ਯਾਰ ਥਣਾਂ ਦੀ ਗਲਤ ਨਿਕਲੀ।
ਸਹੀ ਗੱਲ ਆ, ਗਲਤ ਨਿਕਲ ਗਈ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਜਿਹੜੀ ਗੱਲ ਆ ਉਹ ਬਾਈ ਨੇ ਦੱਸ ਹੀ ਦਿੱਤੀ ਆ।
ਚਵਾਈ ਦੀ ਪੂਰੀ ਪੋਲੀ ਐਨ ਮੱਛੀ ਮੋਟਰ ਵਰਗੀ ਆ,
ਠੀਕ ਆ ਬਾਈ, ਥਣਾਂ ਦੀ ਓਕੇ ਆ, ਮਗਰ ਸੋਹਣੀ ਕੱਟੀ ਆ ਤੇ ਸੀਲ ਸਾਊ ਪੂਰੀ ਆ ਜੀ।
ਪੂਰੀ ਪੂਰੀ ਆ ਬਾਈ।
ਮੁੱਲ ਜੀ ਇਹਦਾ?
ਮੁੱਲ ਯਾਰ ਇਹ ਸੱਤਰ ਦੀ ਦੇ ਦੇ, ਜਿੰਨੇ ਮਰਜ਼ੀ ਕਰ ਲਈ, ਹੁਣ ਤਾਂ ਆਪਾਂ ਨੂੰ ਘਾਟਾ ਹੀ ਪੈਣਾ, ਉਹ ਸਰੂ ਨਿਕਲ ਗਿਆ ਕਰਕੇ।
ਠੀਕ ਆ ਜੀ, ਸੱਤਰ ਇਹ।
ਉਹ ਤਾਂ ਆਪਾਂ ਨੂੰ ਪਝੱਤਰ ਹਜ਼ਾਰ ਕੱਲ੍ਹ ਦਿੰਦੇ ਸੀ, ਆਪਾਂ ਨੂੰ ਪਤਾ ਨਹੀਂ ਸੀ ਸਰੂ ਦਾ, ਨਹੀਂ ਆਪਾਂ ਕੱਲ੍ਹ ਹੀ ਦੇ ਦਿੰਦੇ, ਪਰ ਆਪਾਂ ਕਿਸੇ ਨਾਲ ਬੇਈਮਾਨੀ ਕਾਹਤੋਂ ਕਰਨੀ, ਆਪਾਂ ਸੱਤਰ ਚੋਂ ਯਾਰ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਹੈ ਜੀ। ਠੀਕ ਹੈ, ਸੱਤਰ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚਣ ਹੋਊਗਾ ਕੋਈ ਵੀ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।